ਤੇਰੇ ਹੈਲੀਕਾਪਟਰ ਦਾ ਅਸੀਂ 4 ਪੁਣਾ ਡਰਾਮਾ ਕਰਨਾ ਛੱਡ ਦੇ ਆਈ ਤੁਹਾਡੀ ਸੋਚ ਹੈ ਭਗਵੰਤ ਮਾਨ ਨੂੰ ਇੰਨਾ ਹੀ ਨਹੀਂ ਪਤਾ ਇੱਥੇ ਹੈਲੀਕਾਪਟਰ ਦੀ ਲੋੜ ਨਹੀਂ ਕਿਸਾਨਾਂ ਨੂੰ ਗਰੀਬਾਂ ਨੂੰ ਉਸ ਇਲਾਕੇ ਦੇ ਲੋਕਾਂ ਨੂੰ ਡੀਜ਼ਲ ਦੀ ਲੋੜ ਹੈ ਉੱਥੇ ਜੀਸੀਬੀ ਦੀ ਲੋੜ ਹੈ ਟਰੈਕਟਰਾਂ ਦੀ ਲੋੜ ਹੈ ਟਰਾਲੀਆਂ ਦੀ ਲੋੜ ਹੈ ਬੈਗ ਦੀ ਲੋੜ ਹੈ ਮਿੱਟੀ ਪਾ ਕੇ ਬੰਦ ਬਣਾਉਣ ਦੀ ਲੋੜ ਹੈ ਹੈਲੀਕਾਪਟਰ ਤੇ ਦੋ ਪੈਕੇਟ ਸਿੱਟਣ ਦੇ ਵਾਸਤੇ ਮੁੱਖ ਮੰਤਰੀ ਨੇ ਟਿੱchnਾ ਕੀਤੀਆਂ ਮੈਂ ਕਹਿੰਦਾ ਬੜੀ ਅਫਸੋਸ ਦੀ ਗੱਲ ਹੈ ਆ ਸਹੀ ਮੈਨੇ ਤੇ ਦਿਮਾਗੀ ਹਾਲਤ ਮੁੱਖ ਮੰਤਰੀ ਦੀ ਪਤਾ ਲੱਗਦੀ ਹੈ ਕਿ ਕਿਸ ਸੋਚ ਦਾ ਮੁੱਖ ਮੰਤਰੀਆਂ ਨੂੰ ਆਏ ਨਹੀਂ ਪਤਾ ਕਿ ਲੋਕਾਂ ਨੂੰ ਕਿੱਛੀ ਦੀ ਲੋੜ ਹੈ ਮੈਂ ਹੁਣ ਵੀ ਕਹਣਾ ਹੈ ਮੁੱਖ ਮੰਤਰੀ ਕੀ ਸਾਰਾ ਕੰਮ ਛੱਡ ਕੇ ਸਾਰੇ ਮਹਿਕਮਿਆਂ ਦੀ ਡਿਊਟੀ ਪੰਜਾਬ ਪੁਲਿਸ ਦੀ ਡਿਊਟੀ ਲਾ ਕੇ ਸਾਰੇ ਜਿੰਨੇ ਬੰਦ ਹੈ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰੋ ਤੇ ਪਿੰਡਾਂ ਦੇ ਲੋਕਾਂ ਨੂੰ ਕੱਢੋ ਉੱਥੇ ਬਿਮਾਰੀ ਫੈਲ ਰਹੀ ਹੈ ਜਾਨਵਰ ਮਰ ਗਏ ਹੈ 70 ਕਿਲੇ ਖਰੀਦਣੇ 3 ਸਾਲ ਦੇ ਵਿੱਚ ਥੋੜਾ ਜਿਹਾ ਕੰਮ ਕਰੂਗਾ ਹਾਂ ਨਹੀਂ ਇਹਦਾ ਤੁਹਾਨੂੰ ਦਿਖਾ ਦੰਨੇ 1 ਕਿਲਾ ਤੇ ਮਿੱਟੀ ਲਿਆਵਾ ਕੋਈ ਨਹੀਂ ਪੁੱਛਦਾ ਮਗਰਮਾਨ ਦੇ ਭਾਈ ਦੇ ਨਾਮ ਹੈ ਉਹ 1 ਕਿਲਾ ਥੋੜੇ ਦੇ ਲਿਆਵਾ ਚਲੋ ਜੇ ਮਰਜੀ ਕਾਗਜ ਚੈੱਕ ਕਰਾ ਲਨਾ ਭਾਈ ਇਹਦਾ ਮਜ਼ਰੀ ਵਾਲੀ ਤੁਸੀਂ ਨੂੰ ਬੈਠਦਾ ਸੀ ਬਾਪ ਇਹਦਾ ਉਹ ਬੈਠਦਾ ਖੜਦਾ ਪੈਸੇ ਇਕੱਠੇ ਕਰਨ ਨੂੰ ਖੁਦ ਮੈਂ ਇੰਤਕਾਲ ਕਰਾਏ ਆਪਣੇ ਜੇ ਅੱਗੇ 2000 ਰੁਪਇਆ ਲੰਦਾ ਪਟਵਾਰੀ 10 1000 ਰੁਪਇਆ ਲੰਦੇ ਹੁਣ ਇਹ ਮੈਂ ਤਾਂ ਕਹਿੰਦਾ ਸੀ 30000 ਦੇ ਖਿਲਾਫ ਆ ਸਾਨੂੰ ਦੱਸੋ ਕਹਿੰਦੇ ਸੀ ਨੰਬਰ ਦਿੱਤੇ ਹੋਏ ਨੇ ਮੈਂ ਕਹਿੰਦਾ ਆਉ ਰਿਹਾ ਪਟਵਾਰੀ ਨੂੰ ਵੀ ਮੈਂ ਬੁਲਾਉਂਗਾ ਵੀ ਇਹ ਕੀਦੇ ਪੈਸੇ ਕਹਿੰਦੇ 5000 ਰੁਪਇਆ ਦਾ ਸਿੱਧਾ ਗਗਨ ਅਨਮੋਲ ਨੂੰ ਜਾਂਦਾ ਇਹ ਤਹਿਸੀਲਦਾਰ ਦੀ ਆਪਣੀ ਬਾਡੀ ਹੈ ਇੱਕ ਇੰਤਕਾਲ ਦਾ 12 13 13 ਲੱਖ ਰੁਪਇਆ ਦਾ ਟਰੈਕਟਰ ਵਾ ਜਿਹੜੇ ਪਾਣੀਆਂ ਦੇ ਵਿੱਚ ਲਈ ਪੈਂਦੇ ਇੱਕ ਸੰਗਤ ਕਰਕੇ ਇੱਕ ਸੇਵਾ ਕਰ ਇੱਕ ਸੇਵਾ ਕਰਕੇ ਮੇਂਗਾ ਭਾਈ ਜੇ ਸੇਵਾ ਕਰ ਰਹੇ ਹਾਂ ਤਾਂ ਫਾਲਤ ਕ੍ਰਿਪਾ ਕਰੇ ਸੱਚੇ ਪਾਸ਼ਾ ਮੈਂ ਕਹਿਣਾ ਇਦਾਂ ਦੀ ਨੌਬਤ ਕੀਤੇ ਆਵੇ ਨਾ ਜਿਹੜੀ ਇਹਨਾਂ ਨੂੰ ਵਿਚਾਰਿਆਂ ਨੂੰ ਮਾਗੀ ਆ ਇੱਕ ਤੇ ਹਸ਼ਿਆਰਪੁਰ ਵਾਲਾ ਵਾ ਕਹਿੰਦਾ ਵੱਡੇ ਵੱਡੇ ਟਿਕਟ ਲਈ ਫਿਰਦੇ ਜਾਜ ਲਈ ਫਿਰਦੇ ਆ ਹੁਣ ਉਹਨੂੰ ਇੰਨੀ ਗੱਲ ਪੁੱਛੇ ਵੀ ਸਾਡਾ ਚਲਾਨ ਕੱਟ ਕੇ ਦੱਸ ਇੱਥੇ ਆਏ ਏ ਇੰਨੇ ਪਾਣੀ ਹੋਰ ਪੀ ਚੱਲੂ ਇੰਨੇ ਇੰਨੇ ਪਾਣੀ ਜੇ ਹੋ ਜਾ ਚੱਲਣ ਦੇ ਹੋਰ ਤੇ ਵੀ ਚੱਲ ਸਕਦਾ ਨਹੀਂ ਹੈ